ਬਚਾਉਣਾ ਹੈ, ਨਸ਼ੇ ਤੋਂ ਬਚਾਉਣਾ ਹੈ, ਪੰਜਾਬ ਨੂੰ ਬਚਾਉਣਾ ਹੈ, ਨਸ਼ੇ ਤੋਂ ਬਚਾਉਣਾ ਹੈ।
ਪਾਰਟੀ ਸੰਜੀਵ ਅਰੋੜਾ ਸੰਜੀਵ ਅਰੋੜਾ
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।
ਆਮ ਪਾਰਟੀ ਜਿੰਦਾਬਾਦ। ਆਮ ਪਾਰਟੀ ਸੰਜੀਵ ਅਰੋੜਾ ਸੰਜੀਵ ਅਰੋੜਾ ਕਪਿਲ ਕੁਮਾਰ ਸੋਨੂ।
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।
ਤੁਹਾਡੀ ਸੋਚ ਤੇ, ਅਰੋੜਾ ਸਾਹਿਬ ਤੁਹਾਡੀ ਸੋਚ ਤੇ, ਆਮ ਆਦਮੀ ਪਾਰਟੀ ਜਿੰਦਾਬਾਦ।
ਸੋਨੂ ਭਾਈ, ਇੱਕ ਮਿੰਟ।
ਆਟੋ ਕਰਨਾ। ਜਿੰਦਾਬਾਦ। ਜਿੰਦਾਬਾਦ।
ਕਪਿਲ ਕੁਮਾਰ ਸੋਨੂ ਕਪਿਲ ਕੁਮਾਰ ਸੋਨੂ ਆਮ ਪਾਰਟੀ ਜਿੰਦਾਬਾਦ।
ਜਿੰਦਾਬਾਦ। ਜਿੰਦਾਬਾਦ।
ਸੰਜੀਵ ਅਰੋੜਾ। ਆਮ ਪਾਰਟੀ, ਆਮ ਪਾਰਟੀ।
ਖੱਤ ਪਾਉਣ ਤੋਂ ਮੂਲ ਸ਼ਰਮਾਵਣਾ ਨਹੀਂ, ਖੱਤ ਲਿਖ ਕੇ ਤੇ ਡਾਕ ਦੇ ਵਿੱਚ ਪਾਇਓ ਤੇ ਕਿਸੇ ਗੈਰ ਦੇ ਹੱਥ ਫੜਾਵਣਾ ਨਹੀਂ। ਉਹ ਜਿਉਂਦੇ ਰਹੇ ਮਿਲਾਂਗੇ ਲੱਖ ਵਾਰੀ, ਮਰ ਗਏ ਤੇ ਦਿਲੋਂ ਭੁਲਾਵਣਾ ਨਹੀਂ। ਲੋਹੜੀ ਵਾਲੀ ਰਾਤ ਲੋਕੀ ਬਾਲਦੇ ਨੇ ਲੋਹੜੀਆਂ, ਉਹ ਸਾਡੀ ਕਾਹਦੀ ਲੋਹੜੀ, ਅੱਖਾਂ ਸੱਜਣਾ ਨੇ ਮੋੜੀਆਂ, ਲੋਹੜੀ ਵਾਲੀ ਰਾਤ।
ਕਿਸਮਤ ਨੂੰ ਲੱਭ ਗਿਆ ਖੜਾ।
ਲਓ ਜੀ, ਲਓ ਜੀ, ਲਓ ਜੀ, ਤੁਸੀਂ ਵੀ ਲਵਾਓ ਲੇਖੋ, ਸਾਰੀ ਰਾਤ ਹੀ ਗਾਈ ਜਾਣਾ ਮੈਂ। ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਮੇਰੇ ਮਾਲਕਾ, ਇਹੋ ਜਿਹੀਆਂ ਸਾਰੀ ਦੁਨੀਆ ਦੇ ਵਿੱਚ ਕੋਈ ਨਾ ਗਰੀਬ ਹੋਵੇ, ਐਸਾ ਨਾ ਹੋਵੇ ਜਿਹਦੇ ਰੋਟੀ ਨਾ ਨਸੀਬ ਹੋਵੇ। ਕੌਂਸਲਰ ਸਾਹਿਬ ਨੂੰ 40 50 ਪੋਤਰੇ ਦੇਵੀਂ ਲੋਹੜੀਆਂ ਵਾਲੀਏ, ਇਹੋ ਜਿਹੀਆਂ ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਵਾਹਿਗੁਰੂ।
ਸੰਜੀਵ ਅਰੋੜਾ, ਸੰਜੀਵ ਅਰੋੜਾ ਜਿੰਦਾਬਾਦ।
ਆਮ ਪਾਰਟੀ। ਮੈਨੂੰ ਟਰਾਈਡੈਂਟ ਦੀ ਚਾਦਰ ਲੈ ਕੇ ਤੋੜਤਾ ਸੀ ਘਰੋਂ। ਹਾਂ, ਮੇਰਾ ਸਾਰੇ ਆ ਸਾਡੀਆਂ ਵੋਟਾਂ ਨਾਲ ਬਣੇ।
ਆਮ ਪਾਰਟੀ ਜਿੰਦਾਬਾਦ। ਆਮ ਪਾਰਟੀ ਜਿੰਦਾਬਾਦ।
ਆਮ ਪਾਰਟੀ ਸੰਜੀਵ ਅਰੋੜਾ ਆਮ ਪਾਰਟੀ ਸੰਜੀਵ ਅਰੋੜਾ
ਜਿੰਦਾਬਾਦ। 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 ਨਸ਼ਾ ਮੁਕਤ ਬਣਾਉਣਾ ਪੰਜਾਬ ਨੂੰ ਬਚਾਉਣਾ ਏ, ਨਸ਼ਾ ਮੁਕਤ ਕਰਾਉਣਾ ਏ। ਪੰਜਾਬ ਨੂੰ ਬਚਾਉਣਾ ਏ, ਨਸ਼ਾ। ਪਾਰਟੀ ਜਿੰਦਾਬਾਦ। ਸੰਜੀਵ ਅਰੋੜਾ ਜਿੰਦਾਬਾਦ, ਜਿੰਦਾਬਾਦ। ਆਮ ਪਾਰਟੀ ਜਿੰਦਾਬਾਦ। ਨਸ਼ਾ ਛੁਡਾਓ।
ਅਰੋੜਾ ਜਿੰਦਾਬਾਦ। ਅਰੋੜਾ ਸਾਹਿਬ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ। ਅਰੋੜਾ ਸਾਹਿਬ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼੍ਰੀ ਸੰਜੀਵ ਅਰੋੜਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਪਿਲ ਕੁਮਾਰ ਸੋਨੂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਭਾਈ, ਕੈਮਰਾ ਇੱਧਰ ਕਰਿਓ ਮਾੜਾ ਜਿਹਾ ਯਾਰ।
ਅਰੋੜਾ ਸਾਹਿਬ ਜਿੰਦਾਬਾਦ, ਸਾਡੇ ਸ਼ਹਿਰ ਦੀ ਸ਼ਾਨ, ਕੈਬਨਿਟ ਮੰਤਰੀ ਜੀ ਜਿੰਦਾਬਾਦ, ਮੇਰਾ ਜੀਜੂ ਵੀ ਜਿੰਦਾਬਾਦ। ਆਜਾ ਯਾਰਾ।
ਦੇਖਿਆ ਵੀ ਲਗਾਤਾਰ ਲਹਿਰ ਚੱਲ ਰਹੀ ਹੈ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਤੇ ਅੱਜ ਵੀ ਇਹ ਰੈਲੀ ਕੱਢੀ ਜਾ ਰਹੀ ਹੈ, ਅਲੱਗ-ਅਲੱਗ ਥਾਵਾਂ ਤੋਂ ਲੁਧਿਆਣੇ ਤੋਂ ਨਿਕਲੀ ਨੇ। ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਅੱਜ ਵਾਰਡ ਨੰਬਰ 72 ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਦੂਜਾ ਪਹਿਰ ਸ਼ੁਰੂ ਕੀਤਾ ਵਾ ਤੇ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਵਾ ਸਾਨੂੰ। ਅਸੀਂ ਗਲੀਆਂ ਗਲੀਆਂ 'ਚ ਜਾ ਰਹੇ ਹਾਂ ਵਾਰਡ ਵਿੱਚ ਤੇ ਹਰ ਬੰਦੇ ਨਾਲ ਗੱਲ ਕਰ ਰਹੇ ਹਾਂ ਕਿ ਆਪਾਂ ਨੂੰ ਨਸ਼ਾ ਛੱਡਣਾ ਚਾਹੀਦਾ ਵਾ। ਜਿੰਨੇ ਵੀ ਬੱਚੇ ਨਸ਼ੇ ਵਿੱਚ ਲੱਗੇ ਹੋਏ ਆ, ਆਪਾਂ ਉਹਨਾਂ ਨੂੰ ਅਵੇਅਰ ਕਰਾਈਏ ਤਾਂ ਜੋ ਆਪਾਂ ਉਹਨਾਂ ਨੂੰ ਨਸ਼ੇ ਤੋਂ ਬਚਾ ਸਕੀਏ। ਇਹਦੇ ਨਾਲ ਮੈਂ ਸਾਡੇ ਮਾਨਯੋਗ ਸੰਜੀਵ ਅਰੋੜਾ ਮੰਤਰੀ ਸਾਹਿਬ ਨਾਲ ਗੱਲ ਕੀਤੀ ਕਿ ਵੀ ਅਸੀਂ ਨਾ ਇਹਨਾਂ ਨੂੰ ਨਸ਼ੇ ਤੋਂ ਬਚਾਉਣ ਲਈ ਇੱਕ ਸਪੋਰਟਸ ਦੀ ਆਪਾਂ ਅਕੈਡਮੀ ਬਣਾਈਏ ਤੇ ਸਾਨੂੰ ਅਰੋੜਾ ਸਾਹਿਬ ਜੀ ਦਾ ਮੈਂ ਧੰਨਵਾਦ ਵੀ ਕਰਦਾ ਆਪਣੇ ਇਲਾਕੇ ਵੱਲੋਂ, ਸਾਨੂੰ ਉਹਨਾਂ ਨੇ ਸਪੋਰਟਸ ਦੀ ਲਈ, ਮਤਲਬ ਕ੍ਰਿਕਟ ਖੇਡਣ ਲਈ ਇੱਕ ਗਰਾਊਂਡ ਦਿੱਤੀ ਆ। ਮੈਂ ਆਪਣੇ ਵਾਰਡ ਵੱਲੋਂ ਧੰਨਵਾਦ ਕਰਦਾ ਵਾਂ। ਜਦੋਂ ਹੁਣ ਕ੍ਰਿਕਟ ਖੇਡਣਗੇ ਤਾਂ ਬੱਚੇ ਨਸ਼ਿਆਂ ਤੋਂ ਦੂਰ ਰਹਿਣਗੇ ਤੇ ਮੈਂ ਆਪਣੇ ਵਾਰਡ ਵਾਸੀਆਂ ਵੱਲੋਂ ਸੰਜੀਵ ਅਰੋੜਾ ਜੀ ਦਾ, ਆਮ ਆਦਮੀ ਪਾਰਟੀ ਦਾ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ।
ਤੇ ਕਪਿਲ ਜੀ, ਜਿੱਦਾਂ ਦੇਖਿਆ ਹੋਵੇ ਲੋਕ ਜਿਹੜੇ ਨਸ਼ਾ ਛੱਡਣੇ ਵੀ ਜਾਂਦੇ ਆ, ਉਹਨਾਂ ਲਈ ਤੁਸੀਂ ਕੋਈ ਪ੍ਰਬੰਧ ਕੀਤੇ ਹੋਏ ਆ? ਕੋਈ ਤੁਹਾਨੂੰ ਆ ਕੇ ਮਿਲਦੇ ਨੇ ਲੋਕ ਇੱਦਾਂ ਦੇ?
ਬਿਲਕੁਲ, ਕਈ ਮਿਲਦੇ ਆ, ਕਈ ਘਰੋਂ ਗਰੀਬ ਵੀ ਹੁੰਦੇ ਜਿਹੜੇ ਨਹੀਂ ਜਾ ਸਕਦੇ ਨਸ਼ਾ ਛੁਡਾਊ ਕੇਂਦਰ ਵਿੱਚ, ਤੇ ਫਿਰ ਸਾਡਾ ਜਿਹੜਾ ਐਨਜੀਓ ਹੈ, ਅਸੀਂ ਲੁਧਿਆਣਾ ਭਲਾਈ ਮੰਚ ਦੇ ਮਾਧਿਅਮ ਰਾਹੀਂ ਤੇ ਸਾਡੇ ਜਿਹੜਾ ਮੰਤਰੀ ਸਾਹਿਬ ਨੂੰ ਕਹਿ ਕੇ ਅਸੀਂ ਸਿਵਲ ਹਸਪਤਾਲ ਵਿੱਚ ਉਹਨਾਂ ਦਾ ਪ੍ਰਬੰਧ ਕਰਵਾ ਦਿੰਦੇ ਆ। ਉੱਥੇ ਉਹਨਾਂ ਨੂੰ ਜਿਹੜਾ ਨਸ਼ਾ ਛੁਡਾਊ ਕੇਂਦਰ ਵਿੱਚ ਜਿਹੜੀ ਵੀ ਕੋਈ ਡੋਜ਼ ਉਹਨਾਂ ਨੂੰ ਦਿੰਦੇ ਆ, ਉਹਦੇ ਨਾਲ ਉਹ ਨਸ਼ਾ ਮਤਲਬ ਉਹਦਾ ਘਟਣਾ ਸ਼ੁਰੂ ਹੋ ਜਾਂਦਾ ਵਾ।
ਕਿੰਨਾ ਕੁ ਫਰਕ ਪੈ ਚੁੱਕਿਆ ਜੀ, ਇੱਦਾਂ ਲੱਗਦਾ ਵੀ ਜੇ ਨਸ਼ੇ ਨੂੰ ਹੁਣ 2027 ਦੇ ਵਿੱਚ ਕੀ ਰਿਜ਼ਲਟ ਹੋਊਗਾ?
ਤੁਸੀਂ ਦੇਖੋਗੇ ਕਿ ਪਿਛਲੀ ਸਰਕਾਰਾਂ ਨਾਲੋਂ ਐਤਕੀ ਸਾਡੀ ਸਰਕਾਰਾਂ ਨੇ ਇੰਨੇ ਕੁ ਪਰਚੇ ਦੇ ਦਿੱਤੇ ਜਿਹੜੇ ਨਸ਼ਾ ਵੇਚਦੇ ਸੀਗੇ। ਜਿਹੜਾ ਨਸ਼ਾ ਵੇਚਦੇ, ਕਦੇ ਵੀ ਇਹੋ ਜਿਹੀ ਕਾਰਵਾਈ ਦੇਖੀ ਸੀ? ਉਹਨਾਂ ਦੇ ਘਰ ਢਾਂਦੇ ਪਏ ਆ। ਇਸ ਤੋਂ ਵੱਡੀ ਕੀ ਕਾਰਵਾਈ ਅਸੀਂ ਕਰ ਸਕਦੇ ਹਾਂ?
ਤੇ ਮੈਂ ਸਰਕਾਰ ਵੱਲੋਂ ਯਕੀਨ ਦਵਾਵਾਂਗਾ ਕਿ ਤੁਸੀਂ ਆਉਂਦੇ ਸਮੇਂ ਵਿੱਚ, ਕਿਉਂਕਿ ਨਸ਼ੇ ਦਾ ਦਲਦਲ ਇੰਨਾ ਗਹਿਰਾ ਸੀਗਾ ਕਿ ਇਹਨੂੰ ਇੰਨੀ ਜਲਦੀ ਭਰਿਆ ਨਹੀਂ ਜਾ ਸਕਦਾ ਸੀ, ਤੇ ਕੋਸ਼ਿਸ਼ ਕਰਦੇ ਪਏ ਆ, ਬਹੁਤ ਜਲਦ ਇਹਦੇ ਵਧੀਆ ਨਤੀਜੇ ਆਉਣਗੇ।
ਕਪਿਲ ਜੀ, ਪਹਿਲਾਂ ਵੀ ਕੌਂਸਲਰ ਇੱਥੇ ਕਾਂਗਰਸ ਦੇ ਰਹੇ ਤੇ ਉਸ ਵੀ ਵਕਤ ਵੀ ਨਸ਼ਾ ਕਾਫੀ ਸੀ, ਲੇਕਿਨ ਹੁਣ ਉਹ ਨਸ਼ਾ ਵੇਚਣ ਵਾਲਿਆਂ ਨੂੰ ਵੀ ਚੇਤਾਵਨੀ ਵਗੈਰਾ ਵੀ ਤੁਹਾਡੇ ਵੱਲੋਂ ਦਿੱਤੀ ਜਾਊਗੀ?
ਬਿਲਕੁਲ ਦੇ ਰਹੇ ਆ ਜੀ। ਸਾਡਾ ਮੇਨ ਮੋਟਿਵ ਹੀ ਇਹੀ ਹੈ ਕਿ ਆਪਾਂ ਇਹਨਾਂ ਨਸ਼ੇ ਵਾਲੇ ਜਿਹੜੇ ਵੇਚਦੇ ਸੀ, ਪਹਿਲਾਂ ਤਾਂ ਬੇਫਿਕਰੇ ਸੀਗੇ, ਇਹਨਾਂ ਨੂੰ ਕੋਈ ਡਰ ਫਾਕਾ ਨਹੀਂ ਸੀਗਾ। ਹੁਣ ਜਦੋਂ ਘਰ ਟੁੱਟਣ ਲੱਗ ਗਏ ਤੇ ਲੋਕੀ ਸਾਨੂੰ ਵੀ ਕਹਿੰਦੇ ਆ ਕਿ ਵੀ ਯਾਰ ਸਾਡੇ ਬੱਚਿਆਂ ਨੂੰ ਬਚਾਓ, ਪਰ ਅਸੀਂ ਸਾਡੇ ਸਰਕਾਰ ਵੱਲੋਂ ਕੋਈ ਨਾ ਵਾ, ਅਜਿਹੇ ਅਨਸਰਾਂ ਦਾ ਐਸੀ ਕੋਈ ਸਾਥ ਨਹੀਂ ਦੇਣਾ। ਇਹਨਾਂ ਦੇ ਖਿਲਾਫ ਕਾਰਵਾਈ ਕਰਾ ਕੇ ਇਹਨਾਂ ਨੂੰ ਜੇਲ੍ਹ ਵਿੱਚ ਭੇਜਾਂਗੇ।
ਮਿਸਟਰ ਗਣੇਸ਼ ਗਰਗ ਜੀ, ਮੈਂ ਮੈਂਬਰ ਲੁਧਿਆਣਾ ਭਲਾਈ ਮੰਚ। ਇਹੀ ਕਹਿਣਾ ਚਾਹੂੰਗਾ, ਸਾਡੀ ਜਿਹੜੀ ਸੰਸਥਾ ਹੈਗੀ ਹੈ ਲੁਧਿਆਣਾ ਭਲਾਈ ਮੰਚ, ਉਹ ਵੀ ਪਹਿਲਾਂ ਯਾਨੀ ਕਿ ਇਸ ਕੰਮ ਦੇ ਵਿੱਚ ਬਹੁਤ ਯੋਗਦਾਨ ਦਿੰਦੀ ਸੀ ਵੀ ਜਿਹੜੇ ਨਸ਼ਾ ਬੱਚੇ ਨਾ ਕਰਨ, ਨਸ਼ਾ ਛੱਡਿਆ ਜਾਵੇ। ਤੇ ਹੁਣ ਪੰਜਾਬ ਸਰਕਾਰ ਇਹਦੇ ਪ੍ਰਤੀ ਬਹੁਤ ਵਧੀਆ ਕੰਮ ਕਰ ਰਹੀ ਆ। ਬੱਚਿਆਂ ਨੂੰ ਜੇ ਕੋਈ ਨਸ਼ੇ ਦੇ ਵਿੱਚ ਦਲਦਲ 'ਚ ਫਸਿਆ ਹੋਇਆ, ਉਹਨੂੰ ਕੱਢ ਕੇ ਉਹਦਾ ਇਲਾਜ ਕਰਾਉਂਦੀ ਆ ਪੰਜਾਬ ਸਰਕਾਰ। ਤੇ ਜਿਹੜਾ ਵੀ ਕੋਈ ਬੱਚਾ ਹੈਗਾ, ਅਸੀਂ ਇਹੀ ਕਹਿੰਦੇ ਹਾਂ, ਜਿਹਨੂੰ ਕੋਈ ਪਰੇਸ਼ਾਨੀ ਆ ਜਾਂ ਤੰਗੀ ਆ, ਤੇ ਉਹ ਆਪਣਾ ਇਸ ਗੱਲ ਦਾ ਸਾਡੀ ਸੰਸਥਾ ਨਾਲ ਟਾਈ ਅਪ ਕਰਨ, ਅਸੀਂ ਸਰਕਾਰ ਕੋਲੋਂ ਜੋ ਵੱਧ ਤੋਂ ਵੱਧ ਹੋਊਗੀ ਮਦਦ ਕਰਾ ਕੇ ਦੇਵਾਂਗੇ।
ਕਹਿਣਾ ਚਾਹੋਗੇ ਤੁਸੀਂ ਜਿਹੜੀ ਰੈਲੀ ਕੱਢ ਰਹੇ ਹੋ?
ਸਰਕਾਰ ਵੱਲੋਂ ਜੀ ਬਹੁਤ ਵਧੀਆ ਉਪਰਾਲਾ ਚੱਲ ਰਿਹਾ। ਯੁੱਧ ਨਸ਼ਿਆਂ ਵਿਰੁੱਧ ਦਾ ਦੂਜਾ ਪੜਾਅ ਸ਼ੁਰੂ ਹੋ ਗਿਆ ਜੀ। ਫਸਟ ਫੇਜ਼ ਬਹੁਤ ਵਧੀਆ ਰਿਹਾ, ਰਿਕਾਰਡ ਤੋੜ ਗ੍ਰਿਫਤਾਰੀਆਂ ਹੋਈਆਂ, ਨਸ਼ਾ ਵੇਚਣ ਵਾਲੇ ਵੀ ਫੜੇ ਗਏ ਆ। ਹੁਣ ਦੂਜਾ ਪੜਾਅ ਸ਼ੁਰੂ ਹੋਇਆ। ਮੰਤਰੀ ਸੰਜੀਵ ਅਰੋੜਾ ਜੀ ਦੀ ਅਗਵਾਈ ਹੇਠ ਅੱਜ ਵਾਰਡ ਨੰਬਰ 72 'ਚ ਇਹ ਮੁਹਿੰਮ ਚਲਾਈ ਗਈ ਹੈ। ਘਰ ਘਰ ਜਾ ਕੇ ਲੋਕਾਂ ਨੂੰ ਅਵੇਅਰ ਕਰ ਰਹੇ ਆ। ਜਿਹੜਾ ਕੋਈ ਬੱਚਾ ਨਸ਼ੇ ਤੇ ਲੱਗਾ ਹੋਇਆ, ਉਹਨੂੰ ਡੀ ਐਡਿਕਸ਼ਨ ਸੈਂਟਰਾਂ 'ਚ ਲੈ ਜਾ ਰਹੇ ਆ। ਤੇ ਮੰਤਰੀ ਸਾਹਿਬ ਦਾ ਤੇ ਸਾਰਿਆਂ ਦਾ, ਵਾਰਡ ਤੋਂ ਕਾਉਂਸਲਰ ਨੇ ਜਿਹੜੇ ਕਪਿਲ ਕੁਮਾਰ ਸੋਨੂ ਜੀ, ਇਹਨਾਂ ਦਾ ਬਹੁਤ ਸਹਿਯੋਗ ਹੈ ਜੀ। ਸਾਰੇ ਘਰ ਘਰ ਕੱਲੇ ਕੱਲੇ ਬੱਚਿਆਂ ਨੂੰ ਜਿੱਥੇ ਕੋਈ ਦਿੱਕਤ ਹੈਗੀ ਹੈ, ਉੱਥੇ ਉਹਨਾਂ ਨੂੰ ਨਸ਼ੇ ਤੋਂ ਛੁਡਾ ਕੇ ਖੇਡਾਂ ਵੱਲ ਪ੍ਰੇਰਿਤ ਕਰ ਰਹੇ ਆ। ਜਿੱਦਾਂ ਇਹਨਾਂ ਨੇ ਦੱਸਿਆ ਵੀ ਮੰਤਰੀ ਸਾਹਿਬ ਦੇ ਸਹਿਯੋਗ ਨਾਲ ਖੇਡ ਗਰਾਊਂਡ ਮਿਲ ਗਈ ਹੈ, ਹੁਣ ਬੱਚੇ ਖੇਡਾਂ ਵੱਲ ਨੂੰ ਹੋ ਗਏ, ਰੰਗਲਾ ਪੰਜਾਬ ਬਣਨ ਜਾ ਰਿਹਾ ਹੈ। ਸਾਰਿਆਂ ਦਾ ਸਾਥ ਹੈਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦੂਜੀ ਲਹਿਰ ਦੇ ਵਿੱਚ ਕਿੰਨਾ ਕੁ ਸਹਿਯੋਗ ਮਿਲੂਗਾ ਆਮ ਲੋਕਾਂ ਨੂੰ?
ਪੂਰਾ ਮਿਲੂਗਾ ਜੀ। ਜੇ ਪਹਿਲੀ ਕਾਮਯਾਬ ਰਹੀ ਹੈ ਤਾਂ ਹੀ ਦੂਜੀ ਲਹਿਰ ਆ ਰਹੀ ਹੈ। ਲੋਕਾਂ ਦਾ ਭਰਵਾਂ ਹੁਲਾਰਾ ਮਿਲ ਰਿਹਾ ਸਾਨੂੰ।